ਸੋ ਸੇਵਕ ਜੋ ਲਾਇਆ ਸੇਵ,
ਸੋ ਸੇਵਕ ਉਹੀ ਹੈ ਜਿਹੜਾ ਸੇਵਾ ਚ ਲਾਇਆ ਹੋਇਆ, ਜਿਹੜਾ ਸੇਵਾ ਦੇ ਵਿੱਚ ਲੱਗਿਆ ਨਹੀਂ ਸੇਵਕ ਨਹੀਂ ਹੈ।
ਤਿਨ ਹੀ ਪਾਏ ਨਿਰੰਜਣ ਦੇਵ।
ਪਰ ਜੇ ਸੇਵਕ ਹੈ ਤਾਂ ਨਿਰੰਜਣ ਦੇਵ ਵੀ ਉਹ ਪਾ ਲੈਂਦਾ, ਨਿਰੰਜਣ ਦੇਵ ਤੱਕ ਪਹੁੰਚ ਜਾਂਦਾ, ਸ਼ਬਦ Guru ਤੱਕ ਪਹੁੰਚ ਜਾਂਦਾ। ਇਹ ਜਿਹੜੇ ਸੇਵਕ ਬਣੇ ਫਿਰਦੇ ਨੇ, ਕੋਈ ਨਿਰੰਜਣ ਦੇਵ ਤੱਕ ਕਿਉਂ ਨਹੀਂ ਪਹੁੰਚਿਆ? ਇਹ ਗੱਲ ਦਾ ਜਵਾਬ ਦੇਣ। Gurbani ਕੁਝ ਕਹਿ ਕੇ ਜਵਾਬ ਮੰਗਦੀ ਹੈ ਨਾਲ ਦੀ ਨਾਲ। Gurbani ਤਾਂ ਉਹ ਜਾਲ ਹੈ ਜੀ ਜੋ ਨਿਕਲ ਕੋਈ ਵੀ ਨਹੀਂ ਸਕਦਾ, ਸਾਰੇ ਫਸੇ ਪਏ ਨੇ ਮਨ। ਕੋਈ ਸਾਧ ਹੈ, ਕੋਈ ਸੰਤ ਹੈ, ਕੋਈ ਬ੍ਰਹਮ ਗਿਆਨੀ, ਸਾਰੇ ਫਸੇ ਹੋਏ ਔਰ ਅਪਰਾਧੀ ਨਜ਼ਰ ਆਉਂਦੇ ਨੇ Gurbani ਨੂੰ ਜੇ ਵਿਚਾਰੀਏ। ਕਿੱਡੇ ਹੀ ਕੋਈ ਆਪਣੇ ਆਪ ਨੂੰ ਸ਼ਾਤਰ ਦਿਮਾਗ ਨੇ, ਇਹ ਸਭ ਸ਼ਾਤਰ ਨੇ ਜਿਹਨਾਂ ਦੀਆਂ ਮੱਤਾਂ ਨੇ, ਜਿਹਨੇ ਲੋਕਾਂ ਨੂੰ ਬੇਵਕੂਫ ਬਣਾਉਂਦੇ, ਸਭ ਸ਼ਾਤਰ ਨੇ। ਸਭ ਸ਼ਾਤਰ ਇੱਕ ਕਿਸਮ ਦੇ ਮੁਲਜ਼ਮ ਦਿਖਾਈ ਦਿੰਦੇ ਨੇ ਜੇ Gurbani ਸਮਝ ਆ ਜਾਏ। ਇਹ ਤਾਂ ਮੁਲਜ਼ਮ ਨੇ ਸਾਰੇ। Gurbani ਕੋ ਉੱਦਾਂ ਨਹੀਂ ਰਚਨਾ ਕੀਤੀ ਹੋਈ, ਸ਼ਾਤਰਾਂ ਨੂੰ ਫੜਨ ਦੀ ਸਮਝ ਹੈ ਇਹਦੇ ਵਿੱਚ। ਜਿਹੜੇ ਧਰਮ ਦੇ ਨਾਂ ਤੇ ਠੱਗੀਆਂ ਮਾਰਦੇ ਨੇ, ਸ਼ਾਤਰ ਬਣੇ ਬੈਠੇ ਨੇ, ਦੇਣਾ ਸੀ ਲੋਕਾਂ ਨੂੰ ਗਿਆਨ ਪੈਦਾ ਕਰ ਰਹੇ ਨੇ ਭਰਮ, ਉਹ ਸਾਰੇ ਹੀ ਜਾਲ 'ਚ ਫਸੇ ਨਜ਼ਰ ਆਉਂਦੇ ਨੇ। ਅਪਰਾਧੀ ਖੜੇ ਦੀਂਹਦੇ ਨੇ ਵੀ ਅਪਰਾਧ ਕਰ ਰਹੇ ਨੇ, ਚਿੱਟੇ ਅਪਰਾਧ ਕਰਦੇ ਨਜ਼ਰ ਆਉਂਦੇ ਨੇ। ਇਹਨਾਂ ਤੇ ਲਾਈਟ ਪਾਈ ਹੋਈ ਹੈ ਇਹਨਾਂ ਲੋਕਾਂ ਦੇ। ਅਸਲ ਦੇ ਵਿੱਚ Gurbani ਦੀ ਲਾਈਟ ਅਪਰਾਧੀਆਂ ਤੇ ਪਾਈ ਹੋਈ ਹੈ, ਇਹ ਰੋਸ਼ਨੀ ਵੀ ਆਇਆ ਅਪਰਾਧੀ ਨੇ ਤੇ ਬਚਿਓ। ਉਹ ਅਪਰਾਧੀ ਆਵੇ ਹੀ ਲੱਗੇ ਨੇ ਡੋਰੂ ਵਜਾਉਣ, ਇਹਦਾ ਪ੍ਰਚਾਰ ਕਰਨ, ਉਹ ਤੁਹਾਡੇ ਦਾ ਖਿਲਾਫ ਹੈ, ਇਹ ਆਪਣੇ ਖਿਲਾਫ ਵਾਲੀ ਗੱਲ ਨੂੰ ਪਾਉਣ ਲੱਗੇ ਹੋਏ ਨੇ। ਹੋਰੇ ਹੋਰ ਅਰਥ ਸਮਝੀ ਜਾਂਦੇ ਨੇ, ਉਹ ਤੁਹਾਡੇ ਹੀ ਖਿਲਾਫ ਹੈ ਸਭ ਕੁਝ। ਇਹ ਤਾਂ ਅਪਰਾਧੀਆਂ ਦੇ ਖਿਲਾਫ ਹੈ ਸਭ ਕੁਝ। ਇਸੇ ਕਰਕੇ ਲੋਕਾਂ ਨੂੰ ਅਰਥ ਨਹੀਂ ਠੀਕ, ਇਹ ਨਹੀਂ ਚਾਹੁੰਦੇ ਵੀ ਲੋਕਾਂ ਨੂੰ ਇਹਦੇ ਸਹੀ ਅਰਥ ਮਿਲ ਜਾਣ, ਲੋਕ ਸਹੀ ਗੱਲ ਸਮਝ ਜਾਣ। ਅਪਰਾਧੀ ਨਹੀਂ ਚਾਹੁੰਦੇ, ਉਹਨਾਂ ਦਾ ਅਪਰਾਧ ਜਿਹੜਾ ਹੈਗਾ ਛੁੱਟ ਜੂਗਾ। ਫਿਰ ਅਪਰਾਧ ਤਾਂ ਜਾਣ ਕੇ ਕਰਦੇ ਨੇ, ਚੋਰ ਚੋਰੀ ਜਾਣ ਕੇ ਕਰਦਾ, ਡਾਕੂ ਡਾਕਾ ਜਾਣ ਕੇ ਮਾਰਦਾ, ਠੱਗ ਠੱਗੀ ਜਾਣ ਕੇ ਕਰਦਾ। ਇਹ ਕਦੇ ਬਿਨਾਂ ਜਾਣ ਕੇ ਕਰ, ਇਹਨਾਂ ਨੂੰ ਪਤਾ ਨਹੀਂ, ਸਭ ਪਤਾ ਹੈ, ਜਾਣ ਕੇ ਕਰਦੇ ਨੇ ਸਭ ਕੁਝ। ਮਨ ਜਾਣਤ ਸਭ ਬਾਤ,
ਜਾਣਦੀ
ਮਨ ਕੀ ਨਹੀਂ ਜਾਣਦਾ, ਜਾਣਦੀ ਔਗਣ ਕਰੇ, ਜਾਣ ਕੇ ਕਰਦੇ ਨੇ ਸਭ ਕੁਝ। ਇਸ ਕਰਕੇ ਜਿਹੜੇ ਅਰਥ ਨੇ ਇਹ ਨਹੀਂ ਕਦੇ ਵੀ ਬਰਦਾਸ਼ਤ ਕਰਨਗੇ ਵੀ ਅਸੀਂ ਪ੍ਰਚਾਰ ਕਰੀਏ ਇਹਨਾਂ ਨੂੰ। ਫਿਰ ਤਾਂ ਠੱਗੀ ਠੋਰੀ ਛੱਡਣੀ ਪਊਗੀ। ਲੋਕ ਕਹਿਣਗੇ ਆਹ ਦਾ ਕੰਮ ਤੁਸੀਂ ਉਹ ਕਰਦੇ ਰਹੇ, ਅਪਰਾਧੀ ਤਾਂ ਤੁਸੀਂ ਹੋ। ਇਹ ਤਾਂ ਇਹਨਾਂ ਵੱਲ ਉਂਗਲੀ ਜਾਊਗੀ ਫਿਰ ਸਾਰਿਆਂ ਦੀ। ਇਹ ਤਾਂ ਆਪਣਾ ਕੋਸ਼ਿਸ਼ ਕਰਨਗੇ, ਜੇ ਵਿਰੋਧ ਵੀ ਨਹੀਂ ਕਰਨਾ ਇਹਨਾਂ ਨੇ, ਕਰਨਾ ਵਿਰੋਧ ਵੀ ਹੈ ਨਹੀਂ।
ਪੰਡਤ ਵਾਲੀ ਗੱਲ ਹੈ, ਵਿਰੋਧ ਵੀ ਨਹੀਂ ਕਰਨਾ, ਘੁਮਾ ਫਿਰਾ ਕੇ ਗੱਲ ਕਹੀ ਜਾਣੀ ਹੈ, ਘੁਮਾ ਫਿਰਾ ਕੇ ਲੋਕਾਂ ਨੂੰ ਬੇਵਕੂਫ ਬਣਾਈ ਜਾਣਾ। ਹਾਂਜੀ,
ਗੁਰ ਮਿਲ ਤਾਕੇ ਖੁੱਲੇ ਕਪਾਟ, ਵਹੁਰ ਨ ਆਵੇ ਜੋਨੀ ਵਾਟ।
ਉਹ ਸਾਰੀ ਜ਼ਿੰਦਗੀ ਸ੍ਰੀ ਚੰਦ ਨੇ ਕੀ ਕੀਤਾ? ਘੁਮਾ ਫਿਰਾ ਕੇ ਗੱਲ ਕੀਤੀ ਹੈ। ਰਾਮ ਰਈਏ ਧੀਰ ਮੱਲੀਏ ਕੀ ਘੁਮਾ ਫਿਰਾ ਕੇ ਗੱਲ ਕਰਦੇ ਰਹੇ। ਗੁਰੂ ਘਰ ਵੀ ਗੱਲ ਕਰਦਾ ਤਾਂ ਘੁਮਾ ਫਿਰਾ ਕੇ ਕਰ ਦਿੰਦੇ ਤੇ ਗੱਲ ਉਹ ਜੀ ਇੱਕੋ ਹੀ ਗੱਲ ਹੈ। ਫਿਰ ਕਹਿੰਦੇ ਉਹ ਗੱਲ ਠੀਕ ਹੈ, ਮੂਰਤੀ ਬਣਾਈ ਹੈ, ਪਰ ਸਰੀਰ ਬਿਨਾਂ ਆਤਮਾ ਕਰੂਗੀ ਕੀ? ਸਰੀਰ ਦੀ ਵੀ ਤਾਂ ਲੋੜ ਹੈ। ਲੈ ਘੁਮਾਤੀ ਗੱਲ, ਸਰੀਰ ਬਿਨਾਂ ਫਿਰ ਵੀ ਨਹੀਂ ਕੰਮ ਚੱਲਦਾ, ਸਰੀਰ ਦੀ ਲੋੜ ਹੈ, ਠੀਕ ਹੈ ਮੂਰਤੀ, ਚੱਲ ਘੁਮਾਤੀ ਗੱਲ। ਗੱਲ ਘੁਮਾਉਣ ਨੂੰ ਕਿੰਨਾ ਚਿਰ ਲੱਗਦਾ? ਉਹ ਦੋ ਉਂਗਲ ਦੀ ਚਮੜੇ ਦੀ ਜ਼ਬਾਨ ਹੈ, ਜਿਹਨੂੰ ਮਰਜ਼ੀ ਘੁਮਾ ਲਓ। ਆਮ ਆਦਮੀ ਨੂੰ ਕੀ ਪਤਾ ਇਸ ਗੱਲ ਦਾ ਵੀ ਇਹ ਕੀ ਕਹਿ ਗਏ, ਉਹਨਾਂ ਕੋਈ ਇੰਨੀ ਬੁੱਧੀ ਕਿੱਥੇ ਵਿਚਾਰਿਆਂ ਕੋਲ, ਉਹਦਾ ਮੂਰਖਾਂ ਕੋਲ ਨੇ। ਜੀ ਸਰੀਰ ਦੀ ਲੋੜ ਤਾਂ ਹੈ, ਉਹ ਸਰੀਰ ਬਿਨਾਂ ਤਾਂ ਕੁਝ ਵੀ ਨਹੀਂ ਹੁੰਦਾ। ਆਹ ਦਲੀਲ ਦਿੰਦੇ ਨੇ ਸਾਰੇ, ਇਹ ਸ਼ਰਾਰਤੀ ਨੇ ਨਾ। ਫਿਰ ਮੂਰਤੀ ਪੂਜਾ ਕਾਹਦੇ ਬੰਦ ਹੈ Gurbani 'ਚ? Guru ਕਾਹਦੇ ਖਿਲਾਫ ਨੇ ਮੂਰਤੀ ਪੂਜਾ ਦੇ? ਉਹ ਪਾਗਲ ਸੀ, ਐਡੇ ਸ਼ਰਾਰਤੀ ਨੇ, ਘੁਮਾ ਦਿੰਦੇ ਨੇ ਗੱਲ ਨੂੰ। ਇਹ ਤਾਂ ਉਹਨਾਂ ਨੂੰ ਪਤਾ ਨਹੀਂ ਸੀ ਗੁਰੂਆਂ ਨੂੰ ਵੀ ਇਹਦੀ ਲੋੜ ਹੈ ਸਰੀਰ ਦੀ। ਗੁਰਸੇਵਾ ਤੇ ਭਗਤ ਕਮਾਈ ਤਾਂ ਆਵੇ ਮਾਨਸ ਦੇ ਹੀ ਪਾਈ ਕਿਹਾ ਤਾਂ ਹੋਇਆ, ਪਰ ਪਾਈ ਕਾਸ ਨੂੰ ਕੀ ਕਰਨ ਨੂੰ ਪਾਈ, ਉਹ ਕੰਮ ਕਿਉਂ ਨਹੀਂ ਲੈਂਦੇ? ਉਹ ਜੁੱਤੀ ਬਾਜ਼ਾਰੋਂ ਲਈ ਹੈ, ਚੱਟਣ ਨੂੰ ਲਈ ਹੈ, ਪੈਰਾਂ 'ਚ ਪਾਉਣ ਨੂੰ ਲਈ ਹੈ? ਉਹ ਤੇ ਕੰਮ ਲਓ। ਇਹ ਸੱਤੇ ਬੰਨਣ ਨੂੰ ਲਈ ਹੈ ਜੁੱਤੀ, ਪੈਰਾਂ 'ਚ ਪਾਉਣ ਨੂੰ ਲਈ ਹੈ। ਕੰਡਾ ਵੀ ਆਊ, ਰੋੜੀ ਵੀ ਆਊ, ਉੱਤੇ ਰੱਖਿਆ ਜਾਊ, ਗੰਦਾ ਬੰਦਾ ਥਾਂ ਵੀ ਆਊ, ਜੁੱਤੀ ਨਹੀਂ ਜਾਣਾ ਉੱਤੇ। ਅਚਾਨਕ ਜਾਣ ਕੇ ਤਾਂ ਆਪਾਂ ਨਹੀਂ ਰੱਖਦੇ, ਪਰ ਅਚਾਨਕ ਰੱਖਿਆ ਵੀ ਜਾਂਦਾ। ਜੁੱਤੀ ਜੁੱਤੀ ਵਾਲੇ ਕੰਮ ਆਊਗੀ, ਜਿਹੜੀ ਚੀਜ਼ ਹੈ ਉਸੇ ਕੰਮ ਲੈਣਾ, ਸਰੀਰ ਤੇ ਉਹੀ ਕੰਮ ਲੈਣਾ ਹੈ। ਲਓ ਜੀ ਰਸਨਾ ਪਵਿੱਤਰ ਕਰੋ ਜੀ, ਜੀਭ ਪਵਿੱਤਰ ਹੋ ਜੂਗੀ। ਕਰੋ ਜੀ ਵਾਹਿਗੁਰੂ, ਰਸਨਾ ਪਵਿੱਤਰ ਹੋ ਗਈ।
ਪਹਿਲਾਂ ਸੰਤ ਬੋਲਣਗੇ, ਫਿਰ ਬੀਬੀਆਂ, ਭਾਈ।
ਹਾਂ, ਉਹ ਰਸਨਾ ਪਵਿੱਤਰ ਹੋ ਗਈ ਜੇ ਜੀਭ ਨੂੰ ਭੋਗ ਲਵਾ ਦੋ, ਫਿਰ ਕਿਰਪਾਨ ਕਾਹਦੇ ਭੇਟ ਕਰਦੇ ਹੋ ਜੀਭ? Kirpan ਤਾਂ ਬੋਲੀ ਨਹੀਂ ਵਾਹਿਗੁਰੂ, Kirpan ਤਾਂ ਵਾਹਿਗੁਰੂ ਨਹੀਂ ਬੋਲੀ। ਭੋਗ ਉਹਦਾ ਲਿਆਉਣਾ, ਜੀਭ ਦਾ ਲਓ, ਫਿਰ ਜੇ ਪਵਿੱਤਰ ਹੋ ਗਈ। ਕਿੱਡੀ ਬਲੈਕਮੇਲ ਕਰਦੇ ਨੇ, ਬਲੈਕਮੇਲਿੰਗ ਦੇਖੋ ਕਿੱਡੀ ਹੈ। Kirpan ਤਾਂ ਬੋਲੀ, ਉਹਦੇ ਮੱਖੀਆਂ ਬਹਿ ਗਈਆਂ ਵਿਚਾਰੀ ਤੇ, ਮੱਖੀਆਂ ਵੀ ਬਹਿ ਜਾਂਦੀਆਂ ਨੇ, ਮਿੱਠਾ ਲੱਗਿਆ ਹੁੰਦਾ, ਉਹ ਤਾਂ ਲੋਹਾ ਹੀ ਹੈ।
ਉਹਨੂੰ ਧੋ ਕੇ ਤੁਸੀਂ ਭੋਗ ਲਵਾਉਂਦੇ ਹੋ, ਉਹ ਤਾਂ ਪਵਿੱਤਰ ਨਹੀਂ ਹੋਈ ਧੋਤੇ ਤੇ। ਪਾਣੀ ਤਾਂ ਮੈਲਾ ਹੈ, ਜਿਹੜੇ ਪਾਣੀ ਨਾਲ ਧੋਤੇ ਹੈ Gurbani ਨੂੰ ਮੈਲਾ ਮੰਨਦੀ ਹੈ। ਪਾਣੀ ਮੈਲਾ ਮਾਟੀ ਗੋਰੀ, ਤਿਸ ਮਾਟੀ ਕੀ ਪੁੱਤਰੀ ਜੋਰੀ। ਜੀ ਪਵਿੱਤਰ ਕਿਵੇਂ ਹੋ ਗਈ ਜਾਂ ਪਾਣੀ ਮੈਲਾ? ਇੱਥੇ ਪਵਿੱਤਰ ਕੁਛ ਵੀ ਨਹੀਂ ਸੰਸਾਰ 'ਚ, ਮਾਇਆ 'ਚ ਕੁਛ ਵੀ ਪਵਿੱਤਰ ਨਹੀਂ ਹੈ, ਕੁਛ ਵੀ ਸੁੱਚਾ ਨਹੀਂ। ਉਹ ਸੁੱਚੇ ਤੇ ਸਾਰਾ ਪੰਡਤ ਨੇ ਕਿੱਡਾ ਬੜਾ ਸ਼ਬਦ ਲਿਖਿਆ ਕਬੀਰ ਨੇ ਸੁੱਚੇ ਤੇ, ਕੌਰ ਪੰਡੀਆ ਸੁੱਚਾ ਕਵਣ ਖਾਓ, ਜਾਂ ਪੈਸੋਂ ਭੋਜਨ ਖਾਓ। ਕੀ ਫਾਇਦਾ ਸੀ ਉਹ ਸ਼ਬਦ ਲਿਖਣ ਦਾ? ਗੱਲ ਬਾਹਮਣ ਵਾਲੀ ਛੱਡੀ ਨਹੀਂ ਫੇਰ ਵੀ ਇਹਨਾਂ ਨੇ, ਪੰਡਤ ਵਾਲੀ ਗੱਲ ਨਹੀਂ ਛੱਡੀ, Gurbani ਆਪਣੀ ਜਗ੍ਹਾ ਪਈ ਹੈ। ਬਹੁਤ ਤਕੜੇ ਹਰਾਮਖੋਰ ਨੇ, ਬਹੁਤ ਜ਼ਿਆਦਾ ਸ਼ਰਾਰਤੀ ਨੇ, ਸ਼ਾਤਰ ਨੇ। ਆਪਣੀ ਗੱਲ ਫੇਰ ਵੀ ਨਹੀਂ ਛੱਡੀ ਪੰਡਤ ਵਾਲੀ, ਪੰਡਤ ਵਾਲੀ ਗੱਲ ਫੇਰ ਲਾਗੂ ਕਰਤੀ। Gurbani ਵੀ ਠੀਕ ਹੈ, ਪੰਡਤ ਵੀ ਠੀਕ ਹੈ। ਇਹ ਘੁਸਪੈਠ ਕਰ ਗਏ ਸੀ ਬਾਅਦ ਚ, Guru ਦੇ ਟਾਈਮ ਤੇ ਕੋਈ ਨਹੀਂ ਬਣਨ ਦਿੱਤਾ ਕੋਈ ਅੰਦਰ। ਬਾਅਦ ਚ ਵੀ ਨਹੀਂ ਵੜਿਆ ਤਾਂ ਤਰਸੋਂ ਦੇ ਬਾਅਦ ਸੰਤ ਵੜੇ ਨੇ। Guru ਘਰ ਦਾ ਸੰਤ ਦਾ ਜ਼ਿਕਰ ਹੀ ਨਹੀਂ ਹੈ ਕਿਤੇ, ਭਾਈ ਦਾ ਜ਼ਿਕਰ ਹੈ। ਬੁੱਢੇ ਨੂੰ ਬਾਬੇ ਬੁੱਢੇ ਦਾ ਬਾਬੇ ਦਾ ਖਿਤਾਬ ਦਿੱਤਾ ਹੋਇਆ, ਬਾਕੀ ਦਾ ਭਾਈ ਨੇ, ਮਨੀ ਸਿੰਘ ਭਾਈ ਹੈ, ਬੰਦ ਬੰਦ ਕਟਾਉਣ ਵਾਲੇ ਦਾ ਭਾਈ ਨੇ, ਤਾਰੂ ਸਿੰਘ ਭਾਈ ਹੈ,
ਪੰਜੇ ਪਿਆਰੇ।
ਪੰਜੇ ਪਿਆਰੇ ਨੇ। ਚਲੋ ਤਾਂ ਪਿਆਰੇ ਨੇ,
ਪੰਜੇ ਮੂਹਰੇ ਭਾਈ ਲੈ।
ਹਾਂ ਅਸੀਂ ਉਹਨਾਂ ਨਾਲ ਭਾਈ ਲਾਉਂਦੇ ਹਾਂ ਸਾਰਿਆਂ ਦੇ, ਸਾਰਿਆਂ ਦੇ ਨਾਲ ਭਾਈ ਹੈ। ਫਤਿਹ ਸੋ ਨਾਲ ਬਾਬਾ ਲਾਉਂਦੇ ਆ, ਤੇ ਦੋ ਹੀ ਲਫ਼ਜ਼ ਲੱਗਦੇ ਨੇ, ਹੋਰ ਤਾਂ ਲੱਗਦਾ ਹੀ ਨਹੀਂ ਕੋਈ। ਸੰਤ ਕਿੱਥੋਂ ਆ ਵੜੇ? ਔਰ ਸੰਤ ਦੇ ਸਿਰਲੇਖ ਬਾਣੀ ਨਹੀਂ ਕੋਈ, ਸੰਤ ਅਜੇ ਤੱਕ ਪਾਸ ਨਹੀਂ। ਸੰਤ ਅਧੂਰਾ ਹੁੰਦਾ ਹੈ, ਸੰਤ ਅੱਧੇ ਦਾ ਨਾਮ ਹੈ, ਕਿਉਂਕਿ ਪੂਰਨ ਸੋਈ ਸੰਤ ਤਾਂ ਕਿਹਾ। ਸੰਤ ਦਾ ਅੱਧਾ ਹੁੰਦਾ, ਪੂਰਨ ਬਾਅਦ ਚ ਬਣਦਾ। ਇਹਨਾਂ ਨੂੰ ਇਹ ਵੀ ਨਹੀਂ ਪਤਾ ਪੂਰਨ ਕਦ ਬਣਦਾ, ਕਿਵੇਂ ਬਣਦਾ। ਪੂਰਨ ਸੋਈ ਸੰਤ ਕਿਹਾ ਨਾ, ਫਿਰ ਸੰਤ ਤਾਂ ਹੁੰਦਾ ਹੀ ਅੱਧਾ। ਉਹ ਜਿਹੜਾ ਦਾਲ ਹੈ, ਅੰਦਰਲਾ ਸੰਤ ਹੈ, ਬਾਹਰਲਾ ਅਸੰਤ ਹੈ। ਅੰਦਰਲਿਆਂ ਦਾ ਜਨਮ ਨਹੀਂ ਲਿਆ, ਜਨਮ ਦਾ ਬਾਹਰਲੇ ਨੇ ਲਿਆ। ਇਹਨਾਂ ਨੂੰ ਇਹ ਵੀ ਨਹੀਂ ਪਤਾ ਵੀ ਗੱਲ ਕੀ ਹੈ। Gurbani ਸਾਰੀ ਗੱਲ ਦੱਸੀ ਹੋਈ ਹੈ। ਇਹਨਾਂ ਨੂੰ ਨਾਲੇ ਕੀ ਲੱਗੇ Gurbani ਤੇ ਕੀ ਲੈਣਾ। ਇਹਨਾਂ ਨੇ ਟੈਕਨੀਕ Sikhi ਹੈ ਲੋਕਾਂ ਨੂੰ ਬੇਵਕੂਫ ਕਿਵੇਂ ਬਣਾਉਣਾ, ਪੈਸੇ ਕਿਵੇਂ ਉਹਨਾਂ ਦੀ ਜੇਬ ਚੋਂ ਕਢਾਉਣੇ। ਉਹ ਜੋ ਕਾਮਯਾਬ ਨੇ, ਇਹੀ ਇਹਨਾਂ ਦੇ ਮਹਾਂਪੁਰਖ ਨੇ ਜਿਹੜੇ ਉਹਨਾਂ ਤੋਂ ਸਿੱਖ ਲੈਂਦੇ ਨੇ, ਇਹ ਕਹਿੰਦੇ ਨੇ ਸਾਡੇ ਤੇ ਕਿਰਪਾ ਹੋ ਗਈ, ਯਾਨੀ ਜੋ ਠੱਗੀ ਉਹਦੇ ਕੋਲ ਸੀ ਉਹ ਠੱਗੀ ਤੁਹਾਨੂੰ ਸਿਖਾ ਦਿੱਤੀ, ਇਹ ਕਿਰਪਾ ਹੈ। ਜੋ ਟੈਕਨੀਕ ਉਹਦੇ ਕੋਲ ਸੀ ਟੈਕਨੀਕ ਤੁਹਾਨੂੰ ਦਿੱਤੀ, ਇਹ ਕਿਰਪਾ ਹੋ ਗਈ। ਇਹੀ ਕਿਰਪਾ ਇਹਨਾਂ ਦੀ। ਮਹਾਂਪੁਰਸ਼ਾਂ ਨੇ ਕਿਰਪਾ ਕੀਤੀ ਹੈ, ਪਰਮੇਸ਼ਰ ਨੇ ਨਹੀਂ ਕੀਤੀ, Guru ਨੇ ਨਹੀਂ ਕੀਤੀ, ਸੰਤ ਨੇ ਕਿਰਪਾ ਕੀਤੀ ਹੈ ਇਹਨਾਂ ਤੇ। ਜੇ ਤਾਂ ਕਰਦਾ ਪਰਮੇਸ਼ਰ ਫਿਰ ਤਾਂ Gurbani ਦੀ ਸਮਝ ਆਉਂਦੀ। ਕੀਤੀ ਤਾਂ ਇਹਦੇ Guru ਸੰਤ ਨੇ ਕਿਰਪਾ, ਉਹਨਾਂ ਦਾ ਠੱਗੀ ਸਿਖਾਤੀ, ਠੱਗ ਸੀਗਾ, ਠੱਗੀ ਸਿਖਾਤੀ। ਇਹ ਤਾਂ ਆਪਣੇ ਬਿਆਨਾਂ 'ਚ ਫਸੇ, ਇਹਨਾਂ ਨੂੰ ਪਤਾ ਹੀ ਨਹੀਂ ਸੀ ਕੀ ਕਹਿ ਰਹੇ ਹਾਂ। ਆਪਣੇ ਜਾਣੇ ਤਾਂ Guru ਦੀ ਵਡਿਆਈ ਕਰਦੇ ਨੇ, ਆਪਣੇ ਦੀ, ਆਦਮੀ ਦੀ। ਬੜੇ ਬੜੇ ਸ਼ਾਤਰ ਆਦਮੀ ਵਕੀਲ ਗਾਹਾਂ ਫਸਾ ਲੈਂਦੇ ਹੁੰਦੇ ਨੇ। ਕਿੱਡਾ ਸ਼ਾਤਰ ਹੋ ਕੇ ਕਤਲ ਕਰ ਲਵੇ, ਜਿਹੜੇ ਵਕੀਲ ਨੇ ਉਧਰੋਂ ਫਸਾ ਲੈਂਦੇ ਨੇ ਉਹਦੇ ਬਿਆਨਾਂ 'ਚ। ਇਹ ਤਾਂ ਆਪਣੇ ਬਿਆਨ ਇੰਨੀ ਨਾਲੇ ਅਕਲ ਕਿੱਥੇ ਹੈ ਇਹਨਾਂ ਨੂੰ? ਇਹਨਾਂ ਨੂੰ ਤਾਂ ਅਕਲ ਹੈ ਨਹੀਂ। ਇਹਦਾ ਬਿਆਨ ਇਹ ਪੁੱਠੇ ਦੇ ਹੀ ਬੈਠੇ ਨੇ ਜਗ੍ਹਾ ਜਗ੍ਹਾ, ਜਗ੍ਹਾ ਜਗ੍ਹਾ ਇਹਨਾਂ ਦੇ ਬਿਆਨ ਪੁੱਠੇ ਨੇ ਸਾਰੇ। ਬ੍ਰਹਮ ਗਿਆਨੀ ਨਾਲ ਪੂਰਨ ਬ੍ਰਹਮ ਗਿਆਨੀ ਲਾਈ ਬੈਠੇ ਨੇ, ਸੰਤ ਸਮਾਜ ਬਣਾਈ ਬੈਠੇ ਨੇ। ਇਹਨਾਂ ਨੂੰ ਇਹ ਤਾਂ ਵਿਦਵਾਨ ਵੀ ਨਹੀਂ ਹਨ, ਵਿਦਵਾਨਾਂ ਦੇ ਚੇਲੇ ਨੇ। ਜਿੰਨੇ ਲਫ਼ਜ਼ ਇਹਨਾਂ ਨੇ ਘੜੇ ਨੇ ਸਾਰੇ ਇਹਨਾਂ ਦੇ ਗਲ 'ਚ ਉਲਟੇ ਪੈਂਦੇ ਨੇ। ਜਿੰਨੇ ਸ਼ਬਦ ਇਹਨਾਂ ਨੇ ਘੜੇ ਨੇ ਸਾਰੇ ਪੁੱਠੇ ਘੜੇ ਨੇ। ਸੱਚੀ ਟਕਸਾਲ ਦਾ ਇੱਕ ਸ਼ਬਦ ਨਹੀਂ, ਝੂਠੀ ਟਕਸਾਲ ਦੇ ਸ਼ਬਦ ਨੇ ਇਹਨਾਂ ਦੇ ਸਾਰੇ। Gurbani ਕੀ ਹੈ? ਘੜੀਆ ਸ਼ਬਦ ਸੱਚੀ ਟਕਸਾਲ।
ਟਕਸਾਲ।
ਸੰਤ ਸਮਾਜ ਝੂਠੀ ਟਕਸਾਲ ਦਾ ਸ਼ਬਦ ਹੈ, ਝੂਠੀ ਟਕਸਾਲ ਦਾ ਸ਼ਬਦ ਹੈ। ਸੰਤ ਸਮਾਜ, ਸੰਤ ਮਤ, ਸੰਤ ਮਤ ਦੀ ਵਿਆਖਿਆ ਕਰਨ ਕੀ ਹੁੰਦੀ ਹੈ? Gurmat ਹੈ, ਸੰਤ ਮਤ ਹੈ ਹੀ ਨਹੀਂ। ਸੰਤ ਦੀ ਆਪਣੀ ਮਤ ਹੋਊ ਨਾ। ਤੇ ਦਸਮ ਪਾਤਸ਼ਾਹ ਕਹਿੰਦੇ ਸੰਤ ਸਮੂਹ ਅਨੇਕ ਮਤੀ ਕੇ, ਜਿੰਨੇ ਸੰਤ ਨੇ ਸਾਰੇ ਹੀ ਆਪਣੀ ਆਪਣੀ ਮੱਤ ਵਾਲੇ ਨੇ, ਅਨੇਕ ਅੱਡੋ ਅੱਡ ਮੱਤ ਵਾਲੇ ਨੇ, ਅਨੇਕ ਮਤੀ ਕੇ, ਇੱਕ ਮਤ ਨਹੀਂ ਹੈ ਇਹਨਾਂ ਦੀ। ਸਾਰੇ ਹੀ ਦੇਸ਼ ਕੋ ਦੇਖ ਰਹੇ ਹੋ ਮਤ ਕੋ ਨਾ ਦੇਖੇ, ਤੇ ਪ੍ਰਾਣਪਤੀ ਕੇ ਪ੍ਰਾਣਪਤੀ ਦੀ ਮਤ ਕਿਸੇ ਸੰਤ ਕੋਲ ਨਹੀਂ ਹੈ। ਤੇ ਇਹ ਕਿੱਥੋਂ ਜੰਮੇ ਨੇ? ਇਹ ਜੰਮੇ ਕਿੱਥੋਂ ਨੇ ਸਾਬਤ ਕਰਨ ਪਹਿਲਾਂ। ਸਾਡੇ ਕੋਲ ਦਸਮ ਪਾਤਸ਼ਾਹ ਦੀ ਬਾਣੀ ਪਈ ਹੈ, ਉਹਨੂੰ ਇਹ ਮੰਨਦੇ ਨੇ। ਇਹ ਤਾਂ ਮੰਨਦੇ ਨੇ ਨਾ, ਜੇ ਮੰਨਦੇ ਨੇ ਇਹੀ ਫਸਦੇ ਨੇ, ਫਸਦੇ ਵੀ ਇਹੀ ਨੇ। ਹਾਂਜੀ,
ਗੁਰ ਮਿਲ ਤਾਕੇ ਖੁੱਲੇ ਕਪਾਟ, ਵਹੁਰ ਨ ਆਵੇ ਜੋਨੀ ਵਾਟ।
ਗੁਰ ਮਿਲ ਗਿਆਨ ਜਦ ਮਿਲ ਜਾਂਦਾ, ਕਪਾਟ ਜਦ ਖੁੱਲਦੇ ਨੇ।
ਗਿਆਨ ਦੇ ਮਿਲਣ ਨਾਲ ਉਹਦੇ ਕਪਾਟ ਖੁੱਲ ਜਾਂਦੇ ਨੇ। ਕਿਹਦੇ ਖੁੱਲ ਜਾਂਦੇ ਨੇ? ਜਿਹੜਾ ਉਹਦਾ ਦਾਸ ਹੁੰਦਾ, ਜਿਹੜਾ ਉਹਦੀ ਸੇਵਾ ਲੱਗਦਾ। ਸੋ ਸੇਵਕ ਜੋ ਲਾਇਆ ਸੇਵ, ਤਿਸੇ ਮਿਲੇ ਨਰਿੰਜਣ ਦੇਵ। ਨਿਰੰਜਣ ਦੇਵ ਕੀ ਹੈ? ਨਿਰੰਜਣ ਦੇਵ ਸ਼ਬਦ Guru ਮਿਲ ਜਾਂਦਾ ਉਹਨੂੰ, ਉਹਨੂੰ ਸਮਝ ਆ ਜਾਂਦੀ ਹੈ, ਉਹ ਬੁੱਝ ਲੈਂਦਾ Gurbani ਦੀ ਰਾਜਾ ਰਾਮ ਕੀ ਕਹਾਣੀ। ਅੰਤਰਾਤਮਾ ਪ੍ਰਤੱਖ ਹੋ ਗਈ ਉਹਨੂੰ, ਆਪਣੇ ਮੂਲ, ਉਹਦਾ ਮੂਲ ਉਹਨੂੰ ਪ੍ਰਤੱਖ ਹੋ ਗਿਆ, ਮਿਲ ਗਿਆ, ਕਪਾਟ ਖੁੱਲ ਗਏ। ਕਿਉਂਕਿ ਉਹ ਜਿਹੜਾ ਬੈਠਾ ਹੈ, ਉਹ ਬੈਠਾ ਗੁਰਦੁਆਰੇ ਦੇ ਵਿੱਚ, ਸਤਿਗੁਰੂ ਬੈਠਾ ਗੁਰਦੁਆਰੇ ਦੇ ਵਿੱਚ। ਜਦ ਉਹ ਮਿਲ ਗਿਆ, ਉੱਥੇ ਚਲਿਆ ਗਿਆ, ਕਪਾਟ ਖੁੱਲੇ ਦੇ ਬਾਅਦ ਗਿਆ ਨਾ। ਇਹ ਮਨ ਮੰਦਰ ਦੇ ਵਿੱਚ ਬੈਠਾ ਉਹ ਧਿਆਨ ਉੱਥੇ ਜਾਊਗਾ ਜਾਂ ਕਪਾਟ ਖੁੱਲ ਜਾਣਗੇ, ਉਹਦੇ ਨਾਲ ਨਹੀਂ ਜੁੜ ਸਕਦਾ ਧਿਆਨ। ਇੱਕ ਆਦਮੀ ਅੰਦਰ ਬੈਠਾ ਹੈ, ਬਾਹਰ ਵਾਲਾ ਬਾਹਰ ਖੜਾ ਹੈ, ਜਿੰਨਾ ਚਿਰ ਕਪਾਟ ਖੁੱਲਦੇ ਨਹੀਂ, ਦਰਵਾਜ਼ਾ ਖੁੱਲਦਾ ਨਹੀਂ, ਉਹਦੇ ਨਾਲ ਤਾਲਮੇਲ ਕਿਵੇਂ ਹੋਊਗਾ? ਉਹਨੂੰ ਦਿਖੂ ਦਰਸ਼ਨ ਕਿਵੇਂ ਹੋਊਗਾ? ਅਸਲ 'ਚ ਭਰਮ ਦੂਰ ਹੋਏ ਨੂੰ ਕਪਾਟ ਖੁੱਲਿਆ ਕਹਿੰਦੇ ਨੇ। ਗਿਆਨ ਮਿਲ ਗਿਆ, ਭਰਮ ਦੂਰ ਹੋ ਗਿਆ। ਗਿਆਨ ਮਿਲ ਗਿਆ, ਭਰਮ ਦੂਰ ਹੋ ਗਿਆ।
ਬਹੁਰ ਨਾ ਆਵੇ ਜੋਨੀ ਵਾਟ।
ਇੱਕ ਕੀ ਹੈ, ਆਪ ਇੱਕ ਹੋ ਜਾਂਦਾ। ਜਦ ਇੱਕ ਅਡੋਲ ਅਵਸਥਾ ਦੇ ਵਿੱਚ ਹੋ ਜਾਂਦਾ ਨਾ, ਅਡੋਲ, ਜਦੋਂ ਇਹਦੇ ਤੇ ਖੁਸ਼ੀ ਗਮੀ ਦਾ, ਜੋ ਨਰ ਦੁੱਖ ਮੈਂ ਦੁੱਖ ਨਹੀਂ ਮੰਨ, ਸੁਖ ਸਨੇਹ ਔਰ ਭੈ ਨਹੀਂ ਜਾ ਕੇ ਕੰਚਨ ਮਾਟੀ ਮੰਨ। ਜਦੋਂ ਇਹੋ ਜਿਹੀ ਅਵਸਥਾ ਇਹਦੀ ਹੋ ਜਾਂਦੀ, ਉਹੀ ਇੱਕ ਦੀ ਅਵਸਥਾ, ਉਹ ਇੱਕ ਫਿਰ ਆਪ ਇੱਕ। ਪਰ ਇਹਦਾ ਇਹਨੂੰ ਤਸੱਲੀ ਹੋਣੀ ਵੀ ਮੈਂ ਉਹ ਇੱਕ ਹਾਂ। ਆਤਮ ਦਰਸ਼ਨ ਇੱਕ ਦਾ ਦਰਸ਼ਨ ਹੈ। ਇਹ ਨਿਰੰਜਣ ਦੇਵ ਦੀ ਗੱਲ ਹੈ, ਇਹ ਨਿਰੰਜਣ ਦੇਵ ਆਪੇ ਹੈ ਫਿਰ।